ਜੇ ਮਜ਼ਦੂਰਾਂ ਨੂੰ ਕੁੱਟ-ਕੁੱਟ ਕੇ, ਉਹਨਾਂ ਦੇ ਘਰ-ਬਾਰ ਭੰਨ ਕੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਕੇ ਤੇ ਜੇ ਉਹਨਾਂ ਤੇ ਗੋਲੀਆਂ ਚਲਾ ਕੇ ਵੀ ਉਹ ਦਬਾ ਨਹੀਂ ਨਾ ਸਕੇ, ਤੇ ਫਿਰ ਮਜ਼ਦੂਰ ਬੋਲਣਗੇ ਜ਼ਰੂਰ ਜਿਨ੍ਹਾਂ ਨਾਲ ਤਸ਼ੱਦਦ ਹੋਇਆ, ਜਿੰਨਾ ਉਹਨਾਂ ਤੇ ਹੱਤਿਆਚਾਰ ਹੋਇਆ, ਉਹ ਚੁੱਪ ਨਹੀਂ ਰਹਿਣਗੇ। ਜੇ ਚੁੱਪ ਰਹਿ ਜਾਂਦੇ ਤੇ ਫਿਰ ਉਹ ਜੇਲ੍ਹ 'ਚ ਹੀ ਰਹਿਣੇ ਸੀ, ਫਿਰ ਜੇਲ੍ਹ 'ਚੋਂ ਬਾਹਰ ਨਹੀਂ ਆਉਣੇ ਸੀ। ਜੇ ਬੋਲੇ ਆ ਤਾਂ ਹੀ ਆਏ ਆ। ਤੇ ਇਸੇ ਕਰਕੇ ਜਿੰਨੇ ਵੀ ਸਾਡੇ ਮਜ਼ਦੂਰ ਭਰਾਵਾਂ ਦੇ ਉੱਪਰ ਜਿਹੜਾ ਜ਼ਬਰ ਹੋਇਆ, ਜਿਨ੍ਹਾਂ ਦੇ ਕੋਈ ਸੱਟ ਫੇਟ ਲੱਗੀ ਆ, ਉਹਨਾਂ ਨੂੰ ਜਦੋਂ ਅਸੀਂ ਡਾਕਟਰੀ ਚੈੱਕਅਪ ਕਰਾਵਾਂਗੇ ਉਹਨਾਂ ਦਾ, ਉਹ ਸਾਰੀ ਕੱਲੀ ਕੱਲੀ ਚੀਜ਼ ਆ ਜਿਹੜੀ ਸਾਹਮਣੇ ਆ ਜਾਊਗੀ।
ਲਾਲ ਸਿੰਘ ਜੀ, ਪਿੰਡ ਚੰਦਭਾਨ ਦੇ ਵਿੱਚ 1 ਵਜੇ ਦੇ ਕਰੀਬ ਆਪਾਂ ਖੜੇ ਆ ਔਰ ਜਿਹੜੇ ਮਜ਼ਦੂਰ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਨੂੰ ਰਿਹਾ ਕਰਾ ਕੇ ਤੁਸੀਂ ਲੈ ਕੇ ਆਏ ਹੋ। ਕੀ ਕਹੋਗੇ ਇਸ ਮੌਕੇ ਤੇ?
ਦੇਖੋ ਜੀ, ਇਹ ਖਾਸ ਕਰਕੇ ਜਿਹੜੀ ਚੰਦਭਾਨ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਸੀਗੀ, ਉਹਦੀ ਵੱਡੀ ਜਿੱਤ ਆ। ਐਕਸ਼ਨ ਕਮੇਟੀ ਨੇ ਇਹ ਮੰਗ ਰੱਖੀ ਸੀਗੀ ਪ੍ਰਸ਼ਾਸਨ ਤੋਂ ਕਿ ਅਸੀਂ ਜਿਹੜੇ ਆਪਦੇ ਮਜ਼ਦੂਰ ਜਿਨ੍ਹਾਂ ਦੇ ਉੱਪਰ ਤੁਸੀਂ ਤਸ਼ੱਦਦ ਕੀਤਾ, ਜਿਨ੍ਹਾਂ ਬੇਗੁਨਾਹਾਂ ਲੋਕਾਂ ਨੂੰ ਕੁੱਟਿਆ ਗਿਆ, ਜਿਨ੍ਹਾਂ ਤੇ ਨਜਾਇਜ਼ ਪਰਚੇ ਦਰਜ ਕੀਤੇ ਗਏ, ਜਿਨ੍ਹਾਂ ਦੇ ਉੱਪਰ ਗੋਲੀਆਂ ਚੱਲੀਆਂ ਤੇ ਫਿਰ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਈ, ਅਸੀਂ ਉਹਨਾਂ ਮਜ਼ਦੂਰਾਂ ਨੂੰ ਬਿਨਾਂ ਸ਼ਰਤ ਜਿਹੜਾ ਉਹ ਰਿਹਾ ਕਰਾ ਕੇ ਲਿਆਉਣਾ। ਤੇ ਅੱਜ ਜਿਹੜਾ ਐਕਸ਼ਨ ਕਮੇਟੀ ਨੇ ਉਹ ਸਾਰੇ ਮਜ਼ਦੂਰ ਜਿਹੜੇ ਬਿਨਾਂ ਸ਼ਰਤ ਰਿਹਾ ਕਰਾ ਕੇ ਲਿਆਂਦੇ ਨੇ ਤੇ ਨਾਲ ਹੀ ਜਿਹੜਾ ਉਹਨਾਂ ਦੋਸ਼ੀਆਂ ਦੇ ਉੱਪਰ 307 ਦਾ ਪਰਚਾ ਕਰਵਾਇਆ, ਜਿਨ੍ਹਾਂ ਨੇ ਇਹਨਾਂ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਵਾਈਆਂ ਸੀ, ਉਹਨਾਂ ਤੇ SC/ST act ਦਾ ਪਰਚਾ ਕਰਵਾਇਆ, ਨਾਲ ਆਰਮਜ਼ ਐਕਟ ਦਾ ਜਿਹੜਾ ਪਰਚਾ ਕਰਵਾਇਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਹੋਰ ਵੀ ਰਹਿੰਦੇ ਆ ਉਹਨਾਂ ਦੇ ਵਿੱਚ ਦੋਸ਼ੀ, ਜਿਹੜੇ ਕਿ ਉਹ ਕੱਲਾ ਇਹ ਤਾਂ ਹੈ ਨਹੀਂ ਸੀ ਕਿ ਗਮਦੂਰ ਸੀ ਜਾਂ ਇੱਕ ਜੱਜੀ ਵਗੈਰਾ ਸੀਗਾ, ਵੀ ਇਹ ਦੋਨੋਂ ਸੀ, ਉਹ ਕਾਫੀ ਲੋਕ ਆ ਜਿਹੜੇ ਜਿਨ੍ਹਾਂ ਲੋਕਾਂ ਨੇ ਧਰਨੇ ਤੇ ਬੈਠੇ ਇਹਨਾਂ ਮਜ਼ਦੂਰਾਂ ਤੇ ਹਮਲਾ ਕੀਤਾ, ਇਹਨਾਂ ਤੇ ਇੱਟਾਂ ਰੋੜੇ ਚਲਾਏ, ਉਹ ਸਾਰੇ ਦੇ ਸਾਰੇ ਜਿਵੇਂ ਅੱਜ ਇਹ ਮਜ਼ਦੂਰ ਜਿਹੜੇ ਜੇਲ੍ਹ ਦੇ ਵਿੱਚ ਉਹਨਾਂ ਨੇ ਸਿੱਟ ਤੇ ਸੀਗੇ ਇੰਨੀ ਧੱਕੇਸ਼ਾਹੀ ਕਰਕੇ, ਤੇ ਅੱਜ ਜਿਹੜੇ ਘਰੇ ਲਿਆਂਦੇ ਛੁਡਾ ਕੇ, ਤੇ ਉਸੇ ਤਰ੍ਹਾਂ ਉਹ ਹੰਕਾਰੇ ਹੋਏ ਹੈਂਕੜਬਾਜ਼ਾਂ ਨੂੰ ਵੀ ਜਿਹੜਾ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਉਹ ਜ਼ਰੂਰ ਭੇਜਾਂਗੇ। ਤੇ ਉਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਆ ਕਿ ਕਦੇ ਵੀ ਆਪ ਤੋਂ ਮਾੜੇ ਦੇ ਨਾਲ ਧੱਕੇਸ਼ਾਹੀ ਜਿਹੜੀ ਉਹ ਨਹੀਂ ਕਰਨੀ ਚਾਹੀਦੀ ਕਿਸੇ ਵਕਤ ਵੀ। ਇਹ ਖਾਸ ਕਰਕੇ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਅਣਖੀ ਲੋਕ ਜਦੋਂ ਵੀ ਕਿਸੇ ਦੇ ਨਾਲ ਖੜਦੇ ਆ, ਫਿਰ ਜ਼ਬਰ ਕਰਨ ਵਾਲੇ ਨੂੰ ਜਿਹੜਾ ਖੁੱਡੇ ਲਾਈਨ ਲਾ ਕੇ ਰੱਖ ਦਿੰਦੇ ਆ, ਜਿਵੇਂ ਕਿ ਆ ਗਮਦੂਰ ਹੋਰਾਂ ਨੂੰ ਲਾਇਆ। ਯਾਦ ਰੱਖ ਲੈ, ਐਮਐਲਏ ਅਮੋਲਕ ਸਿੰਘ, ਜਿਹਨੇ ਪੁਲਿਸ ਨੂੰ ਇਸ਼ਾਰਾ ਕਰਕੇ ਤੇ ਐਮਐਲਏ ਨੇ ਜਿਹੜਾ ਕਿ ਪਰਚਾ ਦਰਜ ਕਰਵਾਇਆ ਸੀ, ਮਜ਼ਦੂਰਾਂ ਦੇ ਉੱਤੇ ਜ਼ਬਰ ਢਵਾਇਆ ਸੀ, ਮਜ਼ਦੂਰਾਂ ਉੱਪਰ ਗੋਲੀਆਂ ਚਲਵਾਈਆਂ ਸੀ। ਐਮਐਲਏ ਨੂੰ ਲੱਗਦਾ ਸੀਗਾ ਕਿ ਮੇਰੇ ਸਿੱਟੇ ਹੋਏ ਜੇਲ੍ਹ ਦੇ ਵਿੱਚ ਹੁਣ ਮਜ਼ਦੂਰ ਵਾਪਸ ਨਹੀਂ ਆਉਂਦੇ, ਤੇ ਉਹਨੂੰ ਦੱਸਣਾ ਚਾਹੁੰਦੇ ਆ ਕਿ ਪੁੱਤ ਮੇਰਿਆ, ਇਹ ਤਾਂ ਵਾਪਸ ਆਪਦੇ ਘਰਾਂ 'ਚ ਆ ਗਏ, ਤੇ ਤੂੰ ਜਦੋਂ ਚੰਦਭਾਨ 'ਚ ਆਏਗਾ, ਪਤਾ ਤਾਂ ਉਦੋਂ ਲੱਗਣਾ ਕਿ ਜਦੋਂ ਤੈਨੂੰ ਵੋਟਾਂ ਨਾਲ ਤੇਰਾ ਪੀਪਾ ਭਰ ਕੇ ਘੱਲਣਗੇ ਨਾ ਚੰਦਭਾਨ ਦੇ ਲੋਕ, ਪਤਾ ਤਾਂ ਤੈਨੂੰ ਉਦੋਂ ਲੱਗੂਗਾ ਕਿ ਕਿਸ ਤਰ੍ਹਾਂ ਲੋਕਾਂ ਦੇ ਉੱਪਰ ਜਿਹੜਾ ਤੂੰ ਜ਼ਬਰ ਢਾਇਆ, ਤੇ ਖਾਸ ਕਰਕੇ ਉਹ ਕਿਰਲੇ ਮੂੰਹਾਂ ਜਿਹਾ ਐਸਐਚਓ, ਜਿਹਨੇ ਇੱਕ ਐਮਐਲਏ ਦੇ ਇਸ਼ਾਰੇ ਤੇ ਤੇ ਉਹ ਗਮਦੂਰੇ ਦੇ ਇਸ਼ਾਰੇ ਤੇ ਜਿਹਨੇ ਸਾਡੇ ਮਜ਼ਦੂਰਾਂ ਦੇ ਉੱਪਰ ਜ਼ਬਰ ਢਾਇਆ ਸੀ, ਉਹਨੂੰ ਜਿਹੜਾ ਇੱਕ ਵਾਰ ਇੱਥੋਂ ਜੈਤੋ ਦੇ ਥਾਣੇ ਚੋਂ ਚੱਲਦਾ ਤਾਂ ਕਰਤਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਜਿਹੜਾ ਬਰਖਾਸਤ ਵੀ ਕਰਾਉਣਾ ਤੇ ਨਾਲ ਦੀ ਨਾਲ ਸਾਡੇ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਜਿਨ੍ਹਾਂ ਦੇ ਘਰ ਢਾਏ ਗਏ ਆ, ਉਹਨਾਂ ਨੂੰ ਮੁਆਵਜ਼ਾ ਵੀ ਦਿਵਾਉਣਾ ਤੇ ਜਿਹੜੇ ਜ਼ਖਮੀ ਨੇ ਉਹਨਾਂ ਦਾ ਵਧੀਆ ਇਲਾਜ ਵੀ ਕਰਾਉਣਾ। ਤੇ ਨਾਲ ਹੀ ਜੇ ਇਹ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਖਾਸ ਕਰਕੇ ਕਿ ਉਹ ਗਮਦੂਰੇ ਹੋਣਾਂ ਨੂੰ ਤੇ ਉਹ ਹੰਕਾਰੇ ਹੋਏ ਲੋਕਾਂ ਨੂੰ ਜਿਨ੍ਹਾਂ ਨੇ ਮਜ਼ਦੂਰਾਂ ਦੇ ਉੱਪਰ ਜ਼ਬਰ ਕੀਤਾ, ਜਦੋਂ ਤੱਕ ਉਹਨਾਂ ਨੂੰ ਜੇ ਜੇਲ੍ਹ ਦੇ ਵਿੱਚ ਨਹੀਂ ਸਿੱਟਿਆ ਜਾਂਦਾ ਤੇ ਫਿਰ ਜਥੇਬੰਦੀਆਂ ਦਾ ਜਿਹੜਾ ਐਕਸ਼ਨ ਪਹਿਲਾਂ ਹੀ ਉਲੀਕਿਆ ਹੋਇਆ ਕਿ 17 ਫਰਵਰੀ ਨੂੰ ਜਿਹੜਾ ਐਸਐਸਪੀ ਦਫ਼ਤਰ ਦਾ ਘਿਰਾਓ ਆ, ਉਹ ਕਰਾਂਗੇ। ਤੇ ਗਮਦੂਰੇ ਕੇ ਲਾਣੇ ਨੂੰ ਜਿੰਨਾ ਚਿਰ ਜੇਲ੍ਹ ਦੇ ਵਿੱਚ ਨਹੀਂ ਸਟਾਉਂਦੇ, ਜਿਸ ਤਰ੍ਹਾਂ ਇਹਨਾਂ ਮਜ਼ਦੂਰਾਂ ਨੂੰ ਜੇਲ੍ਹ ਦਿਖਾਈ ਆ, ਉਦੋਂ ਤਾਈਂ ਐਕਸ਼ਨ ਕਮੇਟੀ ਜਿਹੜੀ ਉਹ ਚੁੱਪ ਕਰਕੇ ਨਹੀਂ ਬੈਠੀ।
ਪਰ ਇੱਕ ਵੱਡਾ ਸਵਾਲ ਇਹ ਹੈ ਕਿ ਜਿਹੜੇ ਮਜ਼ਦੂਰ ਜੇਲ੍ਹ ਚੋਂ ਰਿਹਾ ਹੋ ਕੇ ਆਏ ਨੇ, ਪਹਿਲਾਂ ਗੱਲ ਆਉਂਦੀ ਰਹੀ ਕਿ ਉਹਨਾਂ ਨੂੰ ਕੁੱਟਿਆ ਬਹੁਤ ਗਿਆ, ਮਾਰਿਆ ਬਹੁਤ ਗਿਆ। ਉਹਨਾਂ ਚੋਂ ਕਈ ਤਾਂ ਬੋਲ ਰਹੇ ਨੇ ਵੀ ਹਾਂ, ਕੁੱਟਿਆ ਬਹੁਤ ਆ, ਪਰ ਦੱਬਵੀਂ ਜ਼ੁਬਾਨ ਦੇ ਵਿੱਚ ਕਹਿ ਰਹੇ ਨੇ। ਕੀ ਲੱਗਦਾ ਕਿ ਡਰਾਇਆ ਗਿਆ ਉਹਨਾਂ ਨੂੰ?
ਦੇਖੋ ਜੀ, ਕੁਝ ਵੀ ਆ, ਜਿਹੜੀ ਆਪਾਂ ਡਰ ਦੀ ਗੱਲ ਕਰਦੇ ਆ, ਜਿਹੜੀ ਕਿੰਨੀ ਸੱਟ ਕਿਹੜੇ ਮਜ਼ਦੂਰ ਦੇ ਲੱਗੀ ਆ, ਜਿਨ੍ਹਾਂ ਦੇ ਸਾਡੇ ਵੀਰਾਂ ਦੇ, ਨੌਜਵਾਨਾਂ ਦੇ ਛਰੇ ਲੱਗੇ ਸੀ, ਉਹਨਾਂ ਨੂੰ ਵੀ ਅਸੀਂ ਜਲਦ ਜਿਹੜਾ ਦਾਖਲ ਕਰਵਾ ਕੇ ਉਹਨਾਂ ਦੇ ਜਿਹੜੇ ਬਿਆਨ ਵਗੈਰਾ ਦਰਜ ਕਰਵਾਵਾਂਗੇ। ਜਿਹੜੀ ਬਣਦੀ ਕਾਰਵਾਈ ਉਹ ਦੋਸ਼ੀਆਂ ਤੇ ਜ਼ਰੂਰ ਕਰਾਵਾਂਗੇ। ਜਿਹੜੇ ਜਿਹੜੇ ਵੀ ਉਹ 'ਚ ਕਸੂਰਵਾਰ ਹੋਏ, ਚਾਹੇ ਐਮਐਲਏ ਹੋਵੇ, ਚਾਹੇ ਐਸਐਚਓ ਹੋਵੇ, ਚਾਹੇ ਗਮਦੂਰ ਕਾ ਲਾਣਾ ਹੋਵੇ ਜਾਂ ਹੋਰ ਵੀ ਕੋਈ ਦੁੱਕੀ ਤਿੱਕੀ ਹੋਵੇ, ਜਿਨ੍ਹਾਂ ਨੇ ਮਜ਼ਦੂਰਾਂ ਦੇ ਉੱਪਰ ਜ਼ਬਰ ਢਾਇਆ, ਉਹ ਕਿਸੇ ਨੂੰ ਨਹੀਂ ਬਖਸ਼ਾਂਗੇ।
ਨਾਲ ਕੱਲ ਇਹ ਵੀ ਗੱਲ ਆ ਰਹੀ ਹੈ ਕਿ ਕੱਲ ਇੱਥੇ ਆ ਜਿਹੜਾ ਉਹ ਲੱਖਾ ਸਿਧਾਣਾ ਵੀ ਆ ਰਿਹਾ।
ਦੇਖੋ ਜੀ, ਲੱਖਾ ਸਿਧਾਣਾ ਜੇ ਆ ਰਿਹਾ, ਲੱਖੇ ਸਿਧਾਣੇ ਨੂੰ 5 ਤਰੀਕ ਦਾ ਤਾਂ ਦਿਸਿਆ ਨਹੀਂ। ਕੋਈ ਜ਼ਰੂਰੀ ਇਹ ਨਹੀਂ ਕਿ ਹੁਣ ਜਦੋਂ ਮਜ਼ਦੂਰ ਘਰਾਂ 'ਚ ਆ ਗਏ, ਆਪਾਂ ਕੱਲ ਵੀ ਬੋਲਿਆ ਸੀ ਕਿ ਬਹੁਤ ਸਾਰੇ ਲੋਕ ਆ ਹੁਣ ਰੋਟੀਆਂ ਸੇਕਣ ਆਉਣਗੇ। ਸਵਾਲ ਤਾਂ ਇਹ ਸੀ ਕਿ ਜਦੋਂ ਇਹਨਾਂ ਤੇ ਜ਼ਬਰ ਢਾਇਆ ਗਿਆ ਸੀ ਤੇ ਜਦੋਂ ਲੋਕਾਂ ਦੇ ਵਿੱਚ ਵੀ ਦਹਿਸ਼ਤ ਪੈ ਗਈ ਸੀ ਤੇ ਮਜ਼ਦੂਰ ਵਿਚਾਰੇ ਪਿੰਡ ਛੱਡਣ ਲਈ ਮਜਬੂਰ ਹੋ ਗਏ ਸੀ, ਉਦੋਂ ਇਹਨਾਂ ਦੀ ਬਾਤ ਨਹੀਂ ਪੁੱਛੀ ਕਿਸੇ ਨੇ। ਉਹਨਾਂ ਲੋਕਾਂ ਨੂੰ ਉਦੋਂ ਆਉਣਾ ਚਾਹੀਦਾ ਸੀ, ਨਾ ਕਿ ਹੁਣ ਰੋਟੀਆਂ ਸੇਕਣ ਆਉਣਾ ਚਾਹੀਦਾ।
ਕੱਟ ਕੇ, ਕੱਟ ਕੇ ਸਟਾਰਟ।
ਸਤਿਕਾਰਯੋਗ ਤੇ ਜੁਝਾਰੂ ਸਾਥੀਓ, ਸਭ ਤੋਂ ਪਹਿਲਾਂ ਪਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਸਾਰਿਆਂ ਨੂੰ ਹੀ ਪਤਾ ਕਿ ਲੋਕਾਂ ਦੇ ਨਾਲ ਕਿਸ ਤਰ੍ਹਾਂ ਦਾ ਜ਼ਬਰ ਹੋਇਆ, ਕਿਸ ਤਰ੍ਹਾਂ ਦਾ ਧੱਕਾ ਹੋਇਆ। ਤੇ ਜਿਸ ਦਿਨ ਵੱਖ-ਵੱਖ ਜਥੇਬੰਦੀਆਂ ਦੀ ਐਕਸ਼ਨ ਕਮੇਟੀ ਬਣੀ ਸੀ ਤੇ ਪਿੰਡ ਦੇ ਵਿੱਚ ਮਾਰਚ ਕਰਕੇ ਗਏ ਸੀ ਤੇ ਤੁਹਾਡੇ ਨਾਲ ਵਾਅਦਾ ਕਰਕੇ ਗਏ ਸੀ ਕਿ ਜਿੰਨੇ ਵੀ ਸਾਡੇ ਵੀਰ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਾ ਕੇ ਲਿਆਵਾਂਗੇ, ਤੇ ਆ ਬਿਨਾਂ ਸ਼ਰਤ ਰਿਹਾ ਕਰਾ ਕੇ ਤੁਹਾਡੇ ਵਿੱਚ ਲਿਆ ਕੇ ਠੱਲ੍ਹਤੇ ਆ।
ਲੋਕ ਏਕਤਾ ਜਿੰਦਾਬਾਦ! ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ!
ਇਹ ਵੀ ਵਾਅਦਾ ਕੀਤਾ ਸੀ ਕਿ ਉਸ ਹੰਕਾਰੇ ਹੋਏ ਬੰਦੇ ਤੇ, ਜਿਹਨੇ ਪੁਲਿਸ ਦੀ ਮਦਦ ਲੈ ਕੇ, ਗੁੰਡਿਆਂ ਦੀ ਮਦਦ ਲੈ ਕੇ ਸਾਡੇ ਲੋਕਾਂ ਉੱਪਰ ਹਮਲਾ ਕੀਤਾ, ਜਿਹੜੀ 307 ਕੁਲਦੀਪ ਹੋਰਾਂ ਤੇ ਲੱਗੀ ਸੀ, ਉਹੀ 307 ਉਸੇ ਤੇ ਲਵਾਈ ਆ, ਉਸੇ ਤੇ SC ST act ਦਾ ਪਰਚਾ ਕਰਵਾਇਆ। ਇਹਨਾਂ ਲੋਕਾਂ ਨੇ ਤਾਂ ਜਿਹੜਾ ਇਹਨਾਂ 'ਚ ਇੰਨੀ ਕੁ ਸ਼ਕਤੀ ਸੀਗੀ ਕਿ ਇਹਨਾਂ ਨੇ ਇੰਨਾ ਜ਼ਬਰ ਸਹਿ ਲਿਆ ਤੇ ਉਹਦੇ ਤੇ ਜਦੋਂ ਦਾ ਪਰਚਾ ਹੋਇਆ ਤੇ ਸਾਨੂੰ ਪਤਾ ਲੱਗਾ ਕਿ ਉਹਦੀਆਂ ਜਿਹੜੀਆਂ ਮੋਕਲਾਂ ਖੁੱਚਾਂ ਲਿਬੜ ਗਈਆਂ, ਘਰ ਨੂੰ ਜਿੰਦਰਾ ਲਾ ਕੇ ਕਿਸੇ ਪਾਸੇ ਰਫੂ ਚੱਕਰ ਹੋ ਗਿਆ। ਅਸੀਂ ਦੱਸਣਾ ਚਾਹੁੰਦੇ ਆ ਕਿ ਜਿੱਥੇ ਮਰਜ਼ੀ ਭੱਜ ਲਾ ਪੁੱਤ ਮੇਰਿਆ, ਜੇਲ੍ਹ ਤੈਨੂੰ ਜਾਣਾ ਹੀ ਪੈਣਾ। ਜਿਵੇਂ ਤੂੰ ਮਜ਼ਦੂਰਾਂ ਨੂੰ ਜੇਲ੍ਹ ਭੇਜਿਆ, ਉਸੇ ਤਰ੍ਹਾਂ ਤੈਨੂੰ ਜੇਲ੍ਹ ਭੇਜਾਂਗੇ ਤੇ ਜਿਹੜਾ ਉਹ SHO ਆ, ਉਹਨੂੰ ਵੀ ਬਰਖਾਸਤ ਕਰਾਵਾਂਗੇ ਤੇ ਹੋਰ ਵੀ ਜਿਹਦੀ ਜਿਹਦੀ ਵਿੱਚ ਕੋਈ ਨਲਾਇਕੀ ਆਈ ਆ ਸਾਹਮਣੇ, ਉਹਨਾਂ ਤੇ ਸਾਰਿਆਂ ਤੇ ਜਿਹੜੀ ਬਣਦੀ ਕਾਰਵਾਈ ਕਰਾਵਾਂਗੇ। ਸਮਾਂ ਬਹੁਤ ਸੀਮਤ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਲੋਕਾਂ ਦੀ ਜਿੱਤ ਆ। ਜੇ ਤੁਸੀਂ ਹੌਸਲਾ ਰੱਖ ਕੇ ਸਬਰ ਦੇ ਨਾਲ ਰਹੇ ਹੋ। ਬੜੇ ਲੋਕ ਆਏ ਸੀ, ਕੋਈ ਕਹਿੰਦਾ ਸੀ ਜ਼ਮਾਨਤ ਲਾ ਦਿਓ, ਕੋਈ ਕੁਛ ਕਹਿੰਦਾ ਸੀ, ਕੋਈ ਆਂਹਦਾ ਸੀ ਗਵਰਨਰ ਨੂੰ ਮਿਲਾ ਦਾਂਗੇ। ਅਸੀਂ ਤੁਹਾਨੂੰ ਕਿਹਾ ਸੀ ਕਿ ਜੇ ਲੋਕ ਜਿਹੜੇ ਮਜ਼ਦੂਰ ਲੋਕ ਜੇਲ੍ਹਾਂ 'ਚ ਗਏ ਆ, ਜੇ ਉਹਨਾਂ ਨੂੰ ਬਾਹਰ ਲਿਆਉਣਾ ਤੇ ਸਿਰਫ ਤੇ ਸਿਰਫ ਸੰਘਰਸ਼ ਤੇ ਟੇਕ ਰੱਖ ਲਓ। ਹੁਣ ਵੀ ਬੇਨਤੀ ਆ ਕਿ ਜਿਹੜੀ ਜਥੇਬੰਦੀ ਤੁਹਾਨੂੰ ਲੱਗਦਾ ਸੀ ਕਿ ਜਥੇਬੰਦੀਆਂ ਨੇ ਇਕੱਠਾ ਹੋ ਕੇ ਲੜੇ ਆ, ਤੇ ਭਰਾਓ, ਮਜ਼ਦੂਰ ਮਜ਼ਦੂਰ ਜਥੇਬੰਦੀਆਂ 'ਚ ਆ ਜਾਓ, ਕਿਸਾਨ ਕਿਸਾਨ ਜਥੇਬੰਦੀਆਂ 'ਚ, ਨੌਜਵਾਨਾਂ ਨੂੰ ਬੇਨਤੀ ਆ ਕਿ ਨੌਜਵਾਨਾਂ ਦੀਆਂ ਜਥੇਬੰਦੀਆਂ 'ਚ ਆ ਜਾਓ। ਜੇਕਰ ਤੁਸੀਂ ਬਚਣਾ ਚਾਹੁੰਦੇ ਹੋ, ਆਪਣੀ ਹੋਂਦ ਬਚਾ ਕੇ ਰੱਖਣਾ ਚਾਹੁੰਦੇ ਹੋ, ਤੇ ਨਹੀਂ ਤੇ ਇਸ ਤਰ੍ਹਾਂ ਦੇ ਭੂਤਰੇ ਹੋਏ ਹੰਕਾਰੇ ਲੋਕ ਲੰਮੇ ਸਮੇਂ ਤੋਂ ਲੋਕਾਂ ਤੇ ਜਿਹੜਾ ਧੱਕਾ ਕਰਦੇ ਆਏ ਆ, ਤੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਸਾਡੇ ਕੋਲ ਇੱਕੋ ਇੱਕ ਰਸਤਾ, ਉਹ ਸੰਘਰਸ਼ ਦਾ, ਤੇ ਸੰਘਰਸ਼ ਅਸੀਂ ਜਥੇਬੰਦੀਆਂ ਦੇ ਵਿੱਚ ਰਹਿ ਕੇ ਕਰ ਸਕਦੇ ਆ। ਧੰਨਵਾਦ ਸਾਥੀਓ।
ਚਲੋ ਜੀ।
ਬਾਈ ਪਾਈ ਚਲੋ ਸਾਰੇ।
ਤੁਸੀਂ ਦੇਖ ਸਕਦੇ ਹੋ, ਹੁਣ ਪਿੰਡ ਵਾਲਿਆਂ ਨੇ ਐਕਸ਼ਨ ਕਮੇਟੀ, ਸੰਘਰਸ਼ ਕਮੇਟੀ, ਜਿਨ੍ਹਾਂ ਨੇ ਸੰਘਰਸ਼ ਲੜਿਆ, ਉਹਨਾਂ ਦੇ ਗਲਾਂ 'ਚ ਹਾਰ ਪਾਉਣੇ ਸ਼ੁਰੂ ਕੀਤੇ ਨੇ। ਤੁਸੀਂ ਦੇਖ ਸਕਦੇ ਹੋ, ਜਿਹੜੀ ਐਕਸ਼ਨ ਕਮੇਟੀ, ਸੰਘਰਸ਼ ਕਮੇਟੀ ਹੈ, ਉਹਨੂੰ ਸਨਮਾਨਿਤ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਐਕਸ਼ਨ ਕਮੇਟੀ ਨੂੰ ਪਿੰਡ ਚੰਦਭਾਨ ਦੇ ਲੋਕਾਂ ਵੱਲੋਂ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਹੈ। ਇਹ ਉਹ ਆਗੂ ਨੇ ਜਿਨ੍ਹਾਂ ਨੇ ਮੂਹਰੇ ਹੋ ਕੇ ਸੰਘਰਸ਼ ਲੜਿਆ। ਇਹ ਮੰਗਾ ਸਿੰਘ ਵੈਰੋਕੇ ਕਨਵੀਨਰ ਨੇ ਕਮੇਟੀ ਦੇ, ਉਹਨਾਂ ਨੂੰ ਵੀ ਹਾਰ ਜਿਹੜਾ ਉਹ ਪਾਇਆ ਜਾ ਰਿਹਾ।
ਮਤਲਬ ਟਾਈਮ ਨਾਲ 100 100 ਕੋਹ ਤੇ ਅਸੀਂ ਵੀ ਜਾ ਸਕੀਏ। ਮੈਂ ਹੁਣ ਬੇਨਤੀ ਕਰੂੰਗਾ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ, ਉਹ ਤੁਹਾਡੇ ਨਾਲ ਸਿਰਫ ਦੋ
ਤੁਸੀਂ ਦੇਖ ਸਕਦੇ ਹੋ ਜੋਸ਼ ਦਾ ਮਾਹੌਲ ਹੈ।
ਸਾਥੀਓ, ਮੈਂ ਬੇਨਤੀ ਕਰੂੰਗਾ
ਰਿਹਾ ਹੋ ਕੇ ਪਿੰਡ ਪਹੁੰਚ ਚੁੱਕੇ ਨੇ।
ਸਭ ਤੋਂ ਪਹਿਲਾਂ
ਜਦੋਂ ਤੱਕ ਸਾਡੇ ਸਾਥੀ ਰਿਹਾ ਨਹੀਂ ਹੋ ਜਾਂਦੇ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ, ਜੋ ਐਕਸ਼ਨ ਕਮੇਟੀ ਦੀ ਮੰਗਾਂ ਨੇ ਪੂਰੀਆਂ ਨਹੀਂ ਹੋ ਜਾਂਦੀਆਂ, ਜਦੋਂ ਤੱਕ ਗਮਧੂਰ ਦੇ ਉੱਪਰ ਜਿਹੜਾ ਪਰਚਾ ਦਰਜ ਭਾਵੇਂ ਹੋ ਗਿਆ, ਸਲਾਖਾਂ ਪਿੱਛੇ ਨਹੀਂ ਚਲਾ ਜਾਂਦਾ, ਜਦੋਂ ਤੱਕ ਹੈਕੜਬਾਜ਼ ਐਸਐਚਓ ਦੀ ਧੌਣ ਚੋਂ ਕਿੱਲਾ ਕੱਢਿਆ ਨਹੀਂ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਤੇ ਜਿਹੜਾ ਮੁਆਵਜ਼ਾ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ, ਜਦੋਂ ਤੱਕ ਨਹੀਂ ਮਿਲਦਾ, ਇਹ ਸੰਘਰਸ਼ ਜਾਰੀ ਰਹੇਗਾ। ਇਹ ਸੰਘਰਸ਼ ਅਮਰ ਵੇਲ ਵਾਂਗ ਹੋਰ ਫੈਲੇਗਾ। ਹਮੇਸ਼ਾ ਜਿਹੜੀ ਜਿੱਤ ਹੈ, ਲੜਦੇ ਲੋਕਾਂ ਦੀ ਹੁੰਦੀ ਹੈ। ਜ਼ਬਰ ਬੇਸ਼ੱਕ ਹੋਇਆ, ਪਰ ਜ਼ਬਰ ਦਾ ਜਿਹੜਾ ਆਪਾਂ ਮੁਕਾਬਲਾ ਕਰਦੇ ਹੋਏ ਇਹ ਸਰਕਾਰਾਂ ਦੀ ਧੌਣ ਚੋਂ ਕਿੱਲਾ ਬਾਹਰ ਕੱਢਣਾ ਹੈ। ਇਹਨਾਂ ਗੱਲਾਂ ਨਾਲ ਵਿਸ਼ਵਾਸ ਦਿਵਾਉਣਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਤੁਹਾਡੇ ਨਾਲ ਹਰ ਥਾਂ ਤੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਲੋੜ ਇਸ ਗੱਲ ਦੀ ਹੈ ਕਿ ਆਓ ਪੰਜਾਬ ਅੰਦਰ ਦੱਸ ਦਈਏ ਕਿ ਜਿਹੜੇ ਪੰਜਾਬ ਦੇ ਮਜ਼ਦੂਰ ਨੇ, ਜਿਹੜੇ ਮਿਹਨਤਕਸ਼ ਲੋਕ ਨੇ, ਇਹ ਕਦੀ ਝੁਕਣਾ ਨਹੀਂ ਜਾਣਦੇ, ਨਾ ਝੁਕਣਗੇ, ਨਾ ਝੁਕ ਸਕਦੇ ਨੇ। ਇਹ ਇੱਕ ਤਗੜੀ ਲਹਿਰ ਖੜੀ ਕਰਕੇ ਆਉਣ ਵਾਲੇ ਸਮੇਂ ਦੱਸਣਗੇ ਕਿ ਪੰਜਾਬ ਦੇ ਲੋਕ ਕਿਵੇਂ ਆਪਣੇ ਹੱਕ ਲੈਂਦੇ ਨੇ। ਇਹਨਾਂ ਗੱਲਾਂ ਨਾਲ ਆਪਣੀ ਗੱਲ ਖਤਮ ਕਰਦਾ। ਜੈ ਜਨਤਾ, ਜਿੱਤ ਹਮੇਸ਼ਾ ਲੜਨ ਲੋਕਾਂ ਦੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਹਰ ਕਰ ਲਓ, ਫੜ ਲਓ ਵੀ ਜਿੰਨੇ ਬੰਦੇ ਆ।
ਲੈਣਾ ਲਾਈਏ।